ਤੇ ਨੰਬਰਦਾਰ ਦੇ ਕਤਲ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਇਹ ਬਹੁਤ ਹੀ ਅ, ਚੰਗਾ ਵਿਅਕਤੀ ਸੀ, ਜੋ ਕਿ ਜਿਹੜੇ ਬ- ਲੋਕ ਸੀਗੇ, ਮੁੰਡੇ ਸੀ, ਉਹ ਬੁਲਟ ਦੇ ਉੱਤੇ ਜਾਂ ਫਿਰ ਹੋਰ ਤਰੀਕੇ ਦੇ ਨਾਲ ਪਟਾਕੇ ਪਾਉਂਦੇ ਸੀ, ਉਹਨਾਂ ਨੂੰ ਰੋਕਿਆ ਗਿਆ ਤਾਂ ਇਸ ਦੇ ਚੱਲਦੇ ਉਸ ਨੂੰ ਜਿਹੜਾ ਕਿ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਪੀੜਤ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਤਾਂ ਬਿਕਰਮ ਮਜੀਠੀਆ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੀ ਹੀ ਦੁਖਦਾਈ ਖਬਰ ਹੈ ਕਿ ਕੱਲ ਦੇਰ ਰਾਤ ਸਾਡੇ ਸਰਹਾਲਾ ਪਿੰਡ ਸਾਡੇ ਬਹੁਤ ਹੀ ਅਜ਼ੀਜ਼, ਸ਼੍ਰੋਮਣੀ ਅਕਾਲੀ ਦਲ ਦੇ ਬੜੇ ਹੀ ਵਧੀਆ, ਨੇਕ, ਤਗੜੇ ਸਪੋਰਟਰ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਨੂੰ ਦੇਰ ਰਾਤ ਪੰਜ ਸੱਤ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰਤਾ ਗਿਆ। ਇੱਕ ਇਨਸਾਨ ਜਿਹੜਾ ਆਪ ਦੀ ਇਮਾਨਦਾਰੀ ਵਾਸਤੇ, ਗੁਰਸਿੱਖੀ ਨਾਲ ਪਿਆਰ ਕਰਨ ਵਾਲਾ ਇਨਸਾਨ, ਮਿਹਨਤਕਸ਼ ਇਨਸਾਨ, ਆਪ ਦੀ ਮਿਹਨਤ ਕਰਕੇ ਆਪ ਦੇ ਪਰਿਵਾਰ ਦੀ ਪਰਵਰਿਸ਼ ਕੀਤੀ, ਪਰਿਵਾਰ ਦੀ ਅੱਜ ਸੁੱਖ ਮਾਣ ਰਿਹਾ ਸੀ, ਉਹਨੂੰ ਕੱਲ ਇਸ ਲਈ ਕਤਲ ਕਰਤਾ ਗਿਆ ਕਿਉਂਕਿ ਉਹਦੇ ਘਰ ਦੇ ਨੇੜੇ, ਸਰਹਾਲੇ ਪਿੰਡ ਦੇ ਨੇੜੇ ਇੱਕ ਸਕੂਲ ਹੈ, ਜਿੱਥੇ ਉਹ ਸਕੂਲ 'ਚ ਜਿਹੜੇ ਬੱਚੇ ਆਉਂਦੇ ਸਨ ਉਹ ਕਈ ਮੋਟਰਸਾਈਕਲ ਲੈ ਕੇ ਆਉਣੇ ਔਰ ਉਹ ਪਟਾਕੇ ਜੇ ਜਿਹੜੇ ਮੋਟਰਸਾਈਕਲ ਦੇ ਸਲੈਂਸਰ ਜੇ ਬਦਲ ਕੇ ਮਾਰਦੇ ਆ, ਬਹੁਤ ਖੌਰੂ ਪਾਉਂਦੇ ਸਨ। ਇਸ ਨੇ ਇੱਕ ਦੋ ਵਾਰੀ ਰੋਕਿਆ ਔਰ ਵੀ ਕਈ ਹਰਕਤਾਂ ਕਰਦੇ ਸਨ ਜਿਹੜਾ ਮੈਂ ਸਮਝਦਾ ਕਿ ਇਨਸਾਨੀਅਤ ਨੂੰ ਵਾਸਤੇ ਠੀਕ ਨਹੀਂ। ਇੱਕ ਸਿਆਣੇ ਬਜ਼ੁਰਗ ਹੋਣ ਦੇ ਨਾਤੇ ਉਹਨੇ ਬੱਚਿਆਂ ਨੂੰ ਇਸ ਗੱਲ ਤੋਂ ਰੋਕਿਆ, ਮਗਰ ਅਫਸੋਸ ਇਸ ਗੱਲ ਦਾ ਕਿ ਜਿਸ ਨੌਜਵਾਨ ਨੂੰ ਰੋਕਿਆ ਉਹਦਾ ਬਾਪ ਏਡਾ ਕਿ ਮੈਂ ਸਮਝਦਾ ਬੇਵਕੂਫ ਕਹਿ ਲਾਂ ਤੇ ਛੋਟਾ ਲਫ਼ਜ਼ ਹੋਊਗਾ, ਇੰਨਾ ਅਹੰਕਾਰੀ ਇਨਸਾਨ ਕਿ ਆਪਦੇ ਬੱਚੇ ਨੂੰ ਇਹ ਕਹਿਣ ਦੀ ਜਗ੍ਹਾ ਕਿ ਭਾਈ ਤੂੰ ਗਲਤ ਸੀ, ਉਹਦੀ ਜਗ੍ਹਾ ਬੱਚੇ ਨੂੰ ਨਾਲ ਲੈ ਕੇ ਸਰਦਾਰ ਭਗਵੰਤ ਸਿੰਘ ਜੀ ਦੇ ਨੰਬਰਦਾਰ ਸਾਹਿਬ ਦੇ ਘਰ ਆਇਆ। ਉਹਦੀ ਘਰ ਦੀ, ਉਹਦੀ ਨੂੰਹ ਦੇ ਅੱਗੇ ਉਸ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਨੂੰ ਪੰਜ ਸੱਤ ਗੋਲੀਆਂ ਮਾਰੀਆਂ, ਇੱਕ ਮੱਥੇ 'ਚ ਮਾਰੀ, ਪੰਜ ਛਾਤੀ 'ਚ ਮਾਰੀ ਤੇ ਉਹਦੀ ਮੌਕੇ 'ਚ ਮੌਤ ਹੋ ਗਈ। ਸਾਧ ਸੰਗਤ ਜੀ, ਅੱਜ ਮੈਂ ਜਿੱਥੇ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਜਿਸ ਇਨਸਾਨ ਨੂੰ ਮੈਂ ਕੁਝ ਦਿਨ ਪਹਿਲਾਂ ਹੀ ਮਿਲਿਆ ਸੀ, ਅੱਜ ਉਹ ਇਸ ਫਾਨੀ ਸੰਸਾਰ 'ਚ ਨਹੀਂ। ਮਗਰ ਕੀ ਇਸ ਕਿਸਮ ਦੀ ਡਰਾ ਗਿਰਾਵਟ ਸੰਸਾਰੀ ਸਾਡੀ ਕਦਰਾਂ ਕੀਮਤਾਂ 'ਚ ਥੋੜਾ ਸੋਚਣਾ ਪੈਣਾ, ਵਿਚਾਰਨਾ ਪੈਣਾ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਸਕੂਲਾਂ ਦੇ ਬਾਹਰ, ਹਸਪਤਾਲਾਂ ਦੇ ਬਾਹਰ ਜਾਂ ਜਿੱਥੇ ਕੋਈ ਇਹ ਪਬਲਿਕ ਪਲੇਸਿਸ ਹੈ, ਉੱਥੇ ਚੌਕਸੀ ਪੈਰਵਾਈ ਵਧਾਓ, ਕਿਉਂਕਿ ਪਿਛਲੇ ਕੁਝ ਦਿਨਾਂ 'ਚ ਮਜੀਠੇ ਹਲਕੇ 'ਚ ਹੀ ਬੈਂਕ ਦੀ ਡਕੈਤੀ, ਹੁਣ ਇਹ ਸ਼ਰੇਆਮ ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਕਤਲ ਕਰ ਦੇਣਾ, ਇਹ ਲਾਅ ਐਂਡ ਆਰਡਰ ਵਾਸਤੇ ਬੜਾ ਹੀ ਚਿੰਤਾ ਦਾ ਵਿਸ਼ਾ ਹੈ। ਹਾਂ, ਇੱਕ ਗੱਲ ਮੈਂ ਜ਼ਰੂਰ ਕਰੂੰਗਾ ਕਿ ਮੈਨੂੰ ਜੋ ਹੁਣ ਪਤਾ ਲੱਗ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਕਤਲ ਕੀਤਾ, ਲਾਸ਼ ਦੀ ਪੁਲਿਸ ਦੇ ਪ੍ਰਸ਼ਾਸਨ ਸੀਨੀਅਰ ਅਧਿਕਾਰੀਆਂ ਨਾਲ ਗੱਲ ਹੋਈ ਸੀ, ਉਹਨਾਂ ਨੇ ਐਨ ਚੁਸਤੀ ਵਿਖਾਉਂਦਿਆਂ ਹੋਇਆਂ ਬੜੀ ਛੇਤੀ, ਜੋ ਮੈਨੂੰ ਪਤਾ ਲੱਗਿਆ, ਇਹ ਬੰਦੇ ਕਾਬੂ ਕਰ ਲਏ ਗਏ ਆ ਜਾਂ ਕੁਝ ਰਹਿ ਗਏ, ਕਾਬੂ ਹੋ ਜਾਣੇ ਆ। ਮਗਰ ਜਦ ਤੱਕ ਇਹ ਸਾਰੇ ਅਰੈਸਟ ਨਹੀਂ ਹੋ ਜਾਂਦੇ, ਪਰਿਵਾਰ ਦਾ ਇਹ ਇਹ ਮਨ ਹੈ ਕਿ ਜਦੋਂ ਇਹ ਅਰੈਸਟ ਹੋ ਜਾਣ, ਉਸ ਤੋਂ ਬਾਅਦ ਹੀ ਉਹ ਫਿਰ ਸਰਦਾਰ ਭਗਵੰਤ ਸਿੰਘ ਜੀ ਦਾ ਸੰਸਕਾਰ ਕਰਨਗੇ। ਸੋ ਮੈਂ ਚਾਹੂੰਗਾ ਕਿ ਪੁਲਿਸ ਇਮੀਡੀਏਟਲੀ ਜਿੱਥੇ ਪਰਿਵਾਰ ਨੂੰ ਜੋ ਉਹਨਾਂ ਦੀਆਂ ਖੁਆਇਸ਼ਾਂ ਨੇ ਉਹਦੇ ਹਿਸਾਬ ਨਾਲ ਜਲਦ ਤੋਂ ਜਲਦ ਕਾਰਵਾਈ ਕਰਦੇ ਹੋਣ, ਇਨਸਾਫ ਦਿਵਾਉਣ। ਬਹੁਤ ਬਹੁਤ ਧੰਨਵਾਦ।
ਦੇਖਣਾ ਹੋਵੇਗਾ ਕਿ ਆਖਰ ਇਸ ਪੀੜਤ ਪਰਿਵਾਰ ਨੂੰ ਹੁਣ ਕਦੋਂ ਇਨਸਾਫ ਦਿੱਤਾ ਜਾਂਦਾ ਹੈ, ਕਿਉਂਕਿ ਪਰਿਵਾਰ ਦਾ ਕਹਿਣਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਹ ਅੰਤਿਮ ਸੰਸਕਾਰ ਨਹੀਂ ਕਰਨਗੇ। ਬਿਊਰੋ ਰਿਪੋਰਟ, ਹਰਫ ਪੰਜਾਬ।